ਅਸੀਂ ਕਹੀ ਮਾਰ ਕੇ ਬੰਦਾ ਮਾਰਦੇ ਹਾਂ ਸਾਡੇ ਲੋਕ ਪੰਜਾਬ ਦੇ। ਤੂੰ ਤਾਂ ਖੇਤਾਂ ਦੇ ਖੇਤ ਅਕਵਾਇਰ ਕਰਨ ਲੱਗਾ, ਤੈਨੂੰ ਇਹਦਾ ਹਰਜਾਨਾ ਬਹੁਤ ਵੱਡਾ ਭੁਗਤਣਾ ਪਊ।
ਅਸੀਂ ਉਹ ਜੱਟ ਆ ਜਿਹੜੇ ਬਲਦ ਨੂੰ ਨੱਥ ਮਾਰ ਕੇ ਤੇ ਕੰਮ ਕਰਾ ਲੈਂਦੇ ਆ। ਜਿੱਦਾਂ ਅੱਜ ਅਸੀਂ ਇੱਥੇ ਪੁਤਲਾ ਸਾੜਿਆ, ਇਦਾਂ ਹੀ ਅਸੀਂ ਜੇ ਕੋਈ ਸਾਡੀ ਵੱਟ ਤੇ ਚੜ੍ਹੇਗਾ, ਇਦਾਂ ਹੀ ਸਾੜ ਕੇ ਵਾਪਸ ਭੇਜਾਂਗੇ ਉਹਨੂੰ ਵੀ।
ਜੇ ਭਗਵੰਤ ਮਾਨ ਨੇ ਇਹ ਪਾਲਿਸੀ ਨਾ ਵਾਪਸ ਲਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਕਬਰ ਦੇ ਵਿੱਚ ਆਖਰੀ ਕਿੱਲ ਹੋਏਗਾ।
ਖੇਤੀ ਵੀ ਸਾਡਾ ਇੱਕ ਧਰਮ ਆ। ਅੱਜ ਪਤਾ ਲੱਗਿਆ ਕੁਲਫੀ ਵਾਕਿਆ ਹੀ ਗਰਮ ਆ। ਅੱਜ ਪਤਾ ਲੱਗ ਗਿਆ ਇਹਨੂੰ ਸਾਨੂੰ ਗਰਮਾ ਗਰਮ ਕੁਲਫੀ ਖਿਲਾਤੀ ਆ।
ਉਹ ਹੁਣ ਤੁਹਾਡੇ ਤੋਂ ਪਹਿਲੀ ਜਿਹੜੀ 2000 ਜ਼ਮੀਨ ਅਕਵਾਇਰ ਕੀਤੀ ਆ, ਉਹ ਤਾਂ ਹਾਲੇ ਤੇ ਵਸਾ ਨਹੀਂ ਹੋਈ। 65,000 ਏਕੜ ਇਕੱਠਾ ਕਰਕੇ ਕਿਹੜੀ ਮਾਂ ਦੇ ਫੁੱਫੜ ਲਿਆ ਕੇ ਬਿਠਾ ਲੈਣੇ ਨੇ?
ਭਗਵੰਤ ਮਾਨ ਸਰਕਾਰ ਵੱਲੋਂ ਕੀ ਯੂ ਟਰਨ ਮਾਰਿਆ ਜਾਊਗਾ?
ਯੂ ਟਰਨ ਵੱਜੂਗਾ, ਮਰਵਾਵਾਂਗੇ।
ਤੁਹਾਡਾ ਇੱਕ ਵੀ ਐਮਐਲਏ, ਤੁਹਾਡਾ ਇੱਕ ਵੀ ਮਿਨਿਸਟਰ, ਤੁਸੀਂ ਭਗਵੰਤ ਮਾਨ ਜਿਹੜੇ ਮਰਜ਼ੀ ਕਿਸਾਨ ਲੀਡਰ ਨਾਲ ਤੁਸੀਂ ਗੱਲ ਕਰ ਲਓ, ਮੀਡੀਆ ਵਾਲਿਆਂ ਨੂੰ ਬੁਲਾ ਲਓ, ਤੁਸੀਂ ਸਾਨੂੰ ਉਹਦੇ ਫਾਇਦੇ ਦੱਸ ਦਿਓ।
ਇੰਗਲੈਂਡ ਇਕੱਲਾ ਨਹੀਂ, ਅਮਰੀਕਾ, ਕੈਨੇਡਾ, ਜਿੱਦਾਂ ਹੀ ਇਹਨਾਂ ਦੇਸ਼ਾਂ ਸਾਡੇ ਵੀਰ ਬੈਠੇ, ਉਹ ਕਹਿੰਦੇ ਆਉਣ ਨੂੰ ਤਿਆਰ ਆ ਅਸੀਂ, ਪਰ ਅਸੀਂ ਹਾਲੇ ਰੋਕਿਆ ਕਿ ਲੋਕ ਬਹੁਤ ਨਾਲ ਆ।
ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਉਹ ਟਰੈਕਟਰ ਮਾਰਚ ਕਰ ਰਹੇ ਨੇ ਤਾਂ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰ ਰਹੇ ਨੇ। ਕਾਲੀਆਂ ਝੰਡੀਆਂ ਤੁਹਾਨੂੰ ਦਿਖਾ ਦਿੰਦੇ ਆ ਕਿ ਕਾਲੀਆਂ ਝੰਡੀਆਂ ਟਰੈਕਟਰਾਂ ਤੇ ਲਾ ਕੇ ਵਿਰੋਧ ਕਰ ਰਹੇ ਨੇ ਤੇ ਸਾਡੇ ਨਾਲ ਇੱਥੇ ਭਾਈ ਸਾਹਿਬ ਮੌਜੂਦ ਨੇ। ਭਾਈ ਸਾਹਿਬ, ਅੱਜ ਕੀ ਸੁਨੇਹਾ ਜੀ ਕਾਲੀਆਂ ਝੰਡੀਆਂ ਲਾ ਕੇ ਜਿਹੜਾ ਤੁਸੀਂ ਟਰੈਕਟਰ ਮਾਰਚ ਕਰ ਰਹੇ ਹੋ?
ਇਹ ਜੀ ਇਹਨਾਂ ਨੂੰ ਸੰਦੇਸ਼ ਵੀ ਦਿੱਤਾ ਹੈ ਤੇ ਚੇਤਾਵਨੀ ਵੀ ਦਿੱਤੀ ਹੈ ਗਵਰਨਮੈਂਟ ਨੂੰ, ਕਿਉਂਕਿ ਇਹ ਜਿਹੜਾ ਆ ਟਰੈਕਟਰ ਮਾਰਚ ਜਿਹੜਾ ਆ ਸਿਰਫ ਇੱਕ ਦਿਖਾਵਾ ਨਹੀਂ ਆ। ਅਸੀਂ ਇਹਨੂੰ ਦੱਸਣਾ ਚਾਹੁੰਦੇ ਆ ਵੀ ਇਹ 'ਚ ਕੋਈ ਸਾਡਾ ਕੋਈ ਵੀ ਜਿਹੜਾ ਕਿਸਾਨ ਆ ਉਹ ਜ਼ਮੀਨ ਦੇਣ ਤੇ ਕੋਈ ਨਹੀਂ ਹੀ ਰਾਜੀ ਹੈਗਾ, ਕਿਉਂਕਿ ਇਹਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ ਜੀ। ਉੱਥੇ ਸਾਡੇ ਅਸੀਂ ਵੀ ਸਾਰੇ ਕਿਸਾਨ ਸਾਡੇ ਨਾਲ ਸਾਥ ਦੇ ਰਹੇ ਆ ਜੀ, ਸਾਨੂੰ ਜ਼ਮੀਨ ਦੇ ਰਹੇ ਆ। ਕੋਈ ਸਾਥ ਨਹੀਂ ਦੇ ਰਹੇ, ਕੋਈ ਅਸੀਂ ਜ਼ਮੀਨ ਨਹੀਂ ਦੇ ਰਹੇ ਇਹਦੇ। ਸਿਰਫ ਇਹਦੇ ਜਿਹੜੇ ਭਵੱਕੜ ਆ, ਜਿਹੜੇ ਇਹਨਾਂ ਦੇ ਪਿੰਡਾਂ 'ਚ ਕੋਈ ਮਾੜਾ ਮੋਟਾ ਭਵੱਕੜ, ਉਹਨਾਂ ਨਾਲ ਫੋਟੋਆਂ ਖਿਚਾ ਕੇ ਤੇ ਵਾਇਰਲ ਕਰਦਾ। ਇਹਦੇ ਵਿੱਚ ਭਗਵੰਤ ਮਾਨ ਨੂੰ ਸਿੱਧੀ ਚੇਤਾਵਨੀ ਵੀ ਦਿੰਦੇ ਆ ਵੀ ਅਸੀਂ ਉਹ ਜੱਟ ਆ ਜਿਹੜੇ ਬਲਦ ਨੂੰ ਨੱਥ ਮਾਰ ਕੇ ਤੇ ਕੰਮ ਕਰਾ ਲੈਂਦੇ ਆ। ਇਹ ਨਾ ਸੋਚੇ ਵੀ ਇਹ ਸਾਡੇ ਬਲਦ ਵੀ ਤੇ ਲਾ ਲਓ ਕੰਮ ਕਰਾ ਸਕਦੇ, ਇਹ ਸਾਡੇ ਕੋਲ ਉਹ ਵੀ ਉਨੇ ਜੋਗਾ ਵੀ ਹੈ ਨਹੀਂ ਵੀ ਜੇ ਸਾਡੇ ਜਿਹੜਾ ਸਾਡੀ ਜ਼ਮੀਨ ਜਿਹੜੀ ਹੈ ਖੋਹ ਕੇ ਆ ਜਾਏਗਾ। ਜਿੱਦਾਂ ਅੱਜ ਅਸੀਂ ਇੱਥੇ ਪੁਤਲਾ ਸਾੜਿਆ, ਇਦਾਂ ਹੀ ਅਸੀਂ ਜੇ ਕੋਈ ਸਾਡੀ ਵੱਟ ਤੇ ਚੜ੍ਹੇਗਾ, ਇਦਾਂ ਹੀ ਸਾੜ ਕੇ ਵਾਪਸ ਭੇਜਾਂਗੇ ਉਹਨੂੰ ਵੀ, ਭਾਵੇਂ ਪ੍ਰਸ਼ਾਸਨ ਜਿਹੜਾ ਮਰਜ਼ੀ ਪੁਲਿਸ ਵਾਲਾ ਜੋ ਮਰਜ਼ੀ ਫੋਰਸ ਲੈ ਕੇ ਆ ਜੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਬਿਲਕੁਲ ਹੋਰ ਵੀ ਕਿਸਾਨ ਨੇ ਇੱਥੇ ਸਾਡੇ ਨਾਲ, ਭਾਈ ਸਾਹਿਬ ਇੱਥੇ ਮੌਜੂਦ ਨੇ। ਇਹ ਸਪੈਸ਼ਲੀ ਆਪਣੀ ਜ਼ਮੀਨ ਬਚਾਉਣ ਵਾਸਤੇ ਇੰਗਲੈਂਡ ਤੋਂ ਇੱਥੇ ਪਹੁੰਚੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੁਹਾਡਾ thanks very much ਤੁਹਾਡੀ ਸਾਰੀ ਟੀਮ ਦਾ ਕਿ ਤੁਸੀਂ ਸਾਨੂੰ ਕਵਰ ਕਰ ਰਹੇ ਆ।
ਅੱਛਾ ਬਾਈ ਜੀ, ਤੁਸੀਂ ਇੰਗਲੈਂਡ ਤੋਂ ਆਪਣੀ ਇੱਥੇ ਜ਼ਮੀਨ ਬਚਾਉਣ ਆ ਗਏ ਜੀ?
ਹਾਂਜੀ ਬਿਲਕੁਲ ਜੀ, ਸਾਡੇ ਮੇਰੇ 12 11 12 ਖੇਤ ਆਉਂਦੇ ਆ ਤੇ ਉਹਦੇ ਲਈ ਸਾਨੂੰ ਸਾਡੀ ਜ਼ਮੀਨ ਮਾਂ ਆ ਜੀ, ਆਪਾਂ ਪਿੰਡਾਂ 'ਚ ਵਸੇ ਆ, ਪਿੰਡਾਂ 'ਚ ਜੰਮੇ। ਮੈਂ ਇੰਗਲੈਂਡ ਰਹਿੰਦਾ, ਛੋਟਾ ਜਿਹਾ ਚੱਲ ਗਿਆ ਸੀ, ਪਰ ਆਪਣਾ ਦਿਲ ਤਾਂ ਪੰਜਾਬੀ ਆ, ਤੇ ਉਹਦੇ ਲਈ ਮੈਨੂੰ ਆਉਣਾ ਪਿਆ ਜੀ, ਆਪਣੀ ਜ਼ਮੀਨ ਲਈ, ਆਪਣੀ ਅਣਖ ਲਈ, ਆਪਣੇ ਭਰਾਵਾਂ ਨਾਲ ਖੜੇ ਹੋਣ ਲਈ।
ਅੱਛਾ, ਤੁਹਾਨੂੰ ਜਦੋਂ ਪਤਾ ਲੱਗਿਆ ਕਿ ਤੁਹਾਡੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆ ਗਈ ਹੈ, ਫਿਰ ਤੁਹਾਡੇ ਜ਼ਿਹਨ 'ਚ ਖਿਆਲ ਕੀ ਆਇਆ ਜੀ?
ਭਾਜੀ, ਇੱਕ ਤਰ੍ਹਾਂ ਦਾ ਖਿਆਲ ਇਹ ਆਂਦਾ ਕਿ ਤੁਹਾਡਾ ਉਜਾੜਾ ਹੋ ਗਿਆ, ਇੱਕ ਤਰ੍ਹਾਂ ਦਾ ਉਜਾੜਾ ਹੋ ਗਿਆ ਜੀ ਸਾਡਾ। ਜਦੋਂ ਇਹ ਪਤਾ ਲੱਗਾ ਸਾਡੇ ਕੋਲ ਰਹਿਣਾ ਹੀ ਕੱਖ ਨਹੀਂ, ਜਦੋਂ ਸਾਡੀਆਂ ਜ਼ਮੀਨਾਂ ਲੈ ਲਈਆਂ, ਸਾਨੂੰ ਕਹਿੰਦੇ 12 ਖੇਤ ਦੇ ਕੇ 3 ਖੇਤ ਦੇਵਾਂਗੇ ਤੇ ਵਿੱਚੋਂ ਪਲਾਟ ਕੱਢ, ਉਹ ਕੀ ਪਤਾ ਕਦੋਂ ਨੂੰ ਵਿਕਣੇ। ਅਸੀਂ ਦੇਣੀ ਨਹੀਂ, ਕੋਈ ਸੌਦਾ ਹੀ ਨਹੀਂ, ਭਾਵੇਂ ਕਰੋੜਾਂ ਰੁਪਈਆ ਦੇਣ, ਸੌਦਾ ਕਰਨਾ ਹੀ ਨਹੀਂ ਜੀ। ਬਾਕੀ ਪੰਜਾਬ ਪਿੰਡਾਂ 'ਚ ਵਸਦਾ ਜੀ, ਸਾਰਾ ਪੰਜਾਬ ਪਿੰਡਾਂ ਦੇ ਵਿੱਚ ਵਸਦਾ। ਜੇ ਪਿੰਡ ਹੀ ਉੱਜੜ ਗਏ ਤਾਂ ਰਹਿਣਾ ਕੀ ਫੇਰ?
ਅੱਛਾ, ਆਹ ਕਾਲੀਆਂ ਝੰਡੀਆਂ ਲੈ ਕੇ ਜਿਹੜੇ ਤੁਸੀਂ ਝੰਡੇ ਲਹਿਰਾ ਰਹੇ ਹੋ, ਇਹਦਾ ਕੀ ਸੁਨੇਹਾ ਜੀ?
ਉਹ ਇਹ ਸੁਨੇਹਾ ਇਹ ਆ ਕਿ ਅੱਜ ਭਗਵੰਤ ਮਾਨ ਜਦੋਂ ਝੰਡਾ ਅਮਲੀ ਸੀ ਉਦੋਂ ਚੰਗਾ ਸੀ ਜੀ। ਇਹ ਇੱਕ ਕਿਰਦਾਰ ਕਰਦਾ ਹੁੰਦਾ ਸੀ ਇੱਕ ਝੰਡਾ ਅਮਲੀ ਬਣ ਕੇ, ਉਹ 'ਚ ਜੱਟਾਂ ਦੇ ਇਹ ਜੱਟਾਂ ਦੀ ਵੀ ਗੱਲ ਕਰਦਾ ਸੀ, ਕਹਿੰਦਾ ਹੁੰਦਾ ਲੀਡਰ ਸਾਰੇ, ਇਹ ਕਹਿੰਦਾ ਸਾਰੇ ਲੀਡਰ ਸਾਰੇ ਗਲਤ ਆ, ਗੰਦੇ ਆ, ਉਹਨਾਂ ਲੀਡਰਾਂ 'ਚ ਆਪ ਜਾ ਕੇ ਖੜਾ ਹੋ ਗਿਆ। ਸਾਨੂੰ ਆਪਾਂ ਇਹਨਾਂ ਨੂੰ ਵੋਟਾਂ ਇਹ ਪਾਈਆਂ ਸੀ ਕਿ ਵਧੀਆ ਕਰਨਗੇ ਕੰਮ, ਪਰ ਇਹਨਾਂ ਨੇ ਵਧੀਆ ਨਹੀਂ ਕੀਤਾ। ਲਾਲਾ ਜੀ ਨੂੰ ਵੀ ਇਹੀ ਕਹਾਂਗੇ ਕਿ ਵਾਪਸ ਚੱਲ ਜਾਓ, ਕਿ ਲੀਵ ਦਾ Punjab ਅਲੋਨ।
ਇਹ ਇੰਗਲੈਂਡ ਵਾਲੇ ਹੋਰ ਵੀ ਤਿਆਰ ਬੈਠੇ ਨੇ ਇੰਡੀਆ ਆਉਣ ਨੂੰ ਜ਼ਮੀਨਾਂ ਬਚਾਉਣ ਲਈ।
ਹਾਂਜੀ, ਸਾਨੂੰ ਫੋਨ ਚੱਲ ਰਹੇ, ਇੰਗਲੈਂਡ ਇਕੱਲਾ ਨਹੀਂ, ਅਮਰੀਕਾ, ਕੈਨੇਡਾ, ਜਿੱਦਾਂ ਹੀ ਇਹਨਾਂ ਦੇਸ਼ਾਂ ਸਾਡੇ ਵੀਰ ਬੈਠੇ, ਉਹ ਕਹਿੰਦੇ ਆਉਣ ਨੂੰ ਤਿਆਰ ਆ ਅਸੀਂ, ਪਰ ਅਸੀਂ ਹਾਲੇ ਰੋਕਿਆ ਕਿ ਲੋਕ ਬਹੁਤ ਨਾਲ ਆ ਸਾਰੇ ਹੀ। ਤੁਹਾਡਾ ਸਭ ਤੋਂ ਪਹਿਲਾਂ ਤਾਂ ਜਿੱਦਾਂ ਤੁਸੀਂ ਆ, ਬਾਕੀ ਚੈਨਲ ਵਾਲੇ ਆ ਜਿਹੜੇ ਜੱਟਾਂ ਨਾਲ ਖੜੇ ਆ, ਉਹਨਾਂ ਨੂੰ ਸਾਰੇ ਲਾਈਕ ਕਰਦੇ ਆ। ਜਿਹੜੇ ਭਗਵੰਤ ਮਾਨ ਖਰੀਦੇ ਆ, ਉਹ ਤੁਹਾਨੂੰ ਵੀ ਪਤਾ ਹੀ ਆ। ਹਾਂਜੀ,
ਇਹ ਯੂ ਟਰਨ ਮਾਰਨਾ ਪਊਗਾ ਲੈਂਡ ਪੂਲਿੰਗ ਲਈ।
ਉਹਨਾਂ ਨੂੰ ਮਾਰਨਾ ਪਊ ਜੀ ਸਰਕਾਰ ਨੂੰ, ਅਸੀਂ ਤਾਂ ਜ਼ਮੀਨਾਂ ਦੇਣੀਆਂ ਨਹੀਂ ਸਰਕਾਰ ਨੂੰ। ਅੱਜ ਦੇਖੋ ਕਿੰਨਾ ਇਕੱਠ ਹੋ ਗਿਆ, ਇਹਦਾ ਇਕੱਠ ਇਦਾਂ ਹੀ ਹੋਊ ਜੀ, ਯੂ ਟਰਨ ਮਾਰਨਾ ਪੈਣਾ ਸਰਕਾਰ ਨੂੰ। ਹਾਂਜੀ, ਬਾਕੀ ਗੱਲ ਇਹ ਆ ਕਿ ਇਹ ਗੱਲ ਇੱਕ ਕਹਿੰਦਾ ਹੁੰਦਾ ਵੀ ਕੁਲਫੀ ਗਰਮਾ ਗਰਮ, ਇਹਨੂੰ ਮੈਂ ਇੱਕ ਗੱਲ ਕਹਿੰਦਾ ਭਗਵੰਤ ਮਾਨ ਨੂੰ, ਤੂੰ ਜੱਟ ਸੜਕਾਂ ਤੇ ਰੋਲ ਦਿੱਤੇ, ਤੇਰੇ ਇਨਕਲਾਬੀ ਹੋਣ ਦੇ ਸਾਰੇ ਜੋ ਵੀ ਕੰਮ ਕੀਤੇ ਉਹਨ ਪੜਦੇ ਫੋਲ ਦਿੱਤੇ। ਖੇਤੀ ਵੀ ਸਾਡਾ ਇੱਕ ਧਰਮ ਆ, ਅੱਜ ਪਤਾ ਲੱਗਿਆ ਕੁਲਫੀ ਵਾਕਿਆ ਹੀ ਗਰਮ ਆ। ਅੱਜ ਪਤਾ ਲੱਗ ਗਿਆ ਇਹਨੂੰ ਸਾਨੂੰ ਗਰਮਾ ਗਰਮ ਕੁਲਫੀ ਖਿਲਾਤੀ ਆ। ਇਹ ਕਹਿੰਦਾ ਹੁੰਦਾ ਸੀ ਉਦੋਂ ਬੜੇ ਨਾਲ ਚਾਅ ਨਾਲ ਹੱਸਦੇ ਹੁੰਦੇ ਸੀ, ਪਰ ਇਹਨੂੰ ਇਹ ਨਹੀਂ ਪਤਾ ਸੀ ਕਿ ਜਿਹੜੇ ਹਾਸੇ ਪਾਉਂਦਾ ਇੱਕ ਦਿਨ ਰੋਣਾ ਵੀ ਪੈਣਾ ਉਹਨਾਂ ਹਾਸਿਆਂ 'ਚ। ਇਹ ਰਵਾਤ ਤੇ ਅੱਜ ਕਿਸਾਨ ਸਾਰੇ ਜ਼ਮੀਨਾਂ ਸਾਡੀਆਂ ਮਾਵਾਂ ਆ, ਅਸੀਂ ਮਾਂ ਨੂੰ ਹੱਥ ਨਹੀਂ ਪਾਉਣ ਦਿੰਦੇ। ਠੀਕ ਹੈ ਜੀ, thank you very much ਤੁਹਾਡਾ, thank you Sari team the thank you ਜੀ। ਹਾਂਜੀ।
ਬਿਲਕੁਲ। ਇਹ ਭਾਈ ਸਾਹਿਬ, ਲੈਂਡ ਪੂਲਿੰਗ ਪਾਲਿਸੀ ਤੁਹਾਡੇ ਲਈ ਚੰਗੀ ਨਹੀਂ ਹੈਗੀ ਜੀ?
ਜੇ ਚੰਗੀ ਹੁੰਦੀ ਤਾਂ ਇੱਥੇ ਅਸੀਂ ਕੀ ਕਰਨ ਆਉਣਾ ਸੀ? ਅਸਲ ਵਿੱਚ ਇਹਨਾਂ ਨੇ ਵੀ ਨਹੀਂ ਪੜ੍ਹੀ ਆ ਨਾ, ਇਹ ਦਿੱਲੀ ਦੇ ਲਾਲਿਆਂ ਦੀ ਬਣਾਈ ਹੋਈ ਪਾਲਿਸੀ ਆ। ਇਹਨਾਂ ਨੂੰ ਜਦੋਂ ਪੱਤਰਕਾਰ ਸਵਾਲ ਪੁੱਛਦੇ ਨੇ ਵੀ ਕੀ ਇਹਦੇ ਵਿੱਚ ਨਫਾ ਕੀ ਨੁਕਸਾਨ ਕੀ ਆ, ਇਹ ਤਾਂ ਆਪ ਇੱਕ ਦੂਜੇ ਦੇ ਮੋਹਰ ਨੂੰ ਪੇਪਰ ਕਰਨ ਲੱਗੇ ਹੁੰਦੇ, ਫਲਾਣਿਆ ਤੂੰ ਬੋਲਦੇ, ਫਲਾਣਿਆ ਤੂੰ ਬੋਲਦੇ। ਮਤਲਬ ਇਹ ਨਹੀਂ ਪਾਲਿਸੀ ਪੜ੍ਹੀ ਨਹੀਂ। ਇੱਦਾਂ ਖੇਤੀ ਕਾਨੂੰਨ ਸੀ, ਉਹ ਅਡਾਨੀਆਂ ਅੰਬਾਨੀਆਂ ਤੇ ਲਿਆਂਦੇ ਸੀ, ਮੋਦੀ ਨੇ ਲਾਗੂ ਕਰਾਤੇ। ਇੱਦਾਂ ਹੀ ਲੈਂਡ ਪੂਲਿੰਗ ਪਾਲਿਸੀ ਆ, ਇਹ ਦਿੱਲੀਓਂ ਆਈ ਆ, ਲਾਗੂ ਕਰਾਤੀ। ਚਲੋ ਮੈਂ ਇੱਕ ਗੱਲ ਮੰਨ ਲੈਣਾ ਵੀ ਦੇਸ਼ ਨੂੰ ਡਿਵੈਲਪ ਕਰਨ ਦੀ ਲੋੜ ਆ, ਕਰੋ, ਅਸੀਂ ਨਹੀਂ ਕਹਿੰਦੇ ਨਹੀਂ ਕਰਨਾ, ਕਰੋ।
ਜਿਹੜੇ ਪਹਿਲੇ ਡਿਵੈਲਪ ਹੋਏ ਅਦਾਰੇ ਆ, ਜਿਵੇਂ ਇੱਕ ਪੰਜਾਬ ਦੀ ਕਹਾਵਤ ਆ, ਅੱਗਾ ਦੌੜ ਤੇ ਪਿੱਛਾ ਚੌੜ। ਪਿੱਛੇ ਸਾਰਾ ਕੁਝ ਚੌੜ ਹੋਈ ਜਾਂਦਾ, ਮੋਹਰੇ ਕਹਿੰਦੇ ਡਿਵੈਲਪ ਕਰਨਾ। ਭਗਵੰਤ ਮਾਨ ਦਾ ਬਿਆਨ ਸੀ, ਕਹਿੰਦਾ ਜਦੋਂ ਕਿਹਾ ਸੀ ਕਿਸਾਨਾਂ ਨੇ ਝੋਨੇ ਤੋਂ ਪਹਿਲਾਂ ਵੀ ਅਸੀਂ ਭਗਵੰਤ ਮਾਨ ਨਾਲ ਡਿਬੇਟ ਕਰਨੀ ਚਾਹੁੰਦੇ ਆ, ਉਹ ਕਹਿੰਦਾ ਡਿਬੇਟ ਫੇਰ ਖੇਲਾਂਗੇ, ਪਹਿਲਾਂ ਕੰਮ ਕਰ ਲਈਏ, ਮਤਲਬ ਝੋਨਾ ਲਾ ਲਈਏ। ਉਹਨੂੰ ਪੁੱਛੇ ਹੁਣ ਤਾਂ ਗਾਲ ਵੀ ਨਹੀਂ ਕਰ ਸਕਦੇ, ਕਿਉਂਕਿ ਜ਼ਿਮੀਂਦਾਰਾਂ ਦਾ ਸੁਭਾਅ ਗਾਲ ਕੱਢਣਾ। ਇਹਨੂੰ ਕੰਜਰ ਨੂੰ ਪੁੱਛ, ਨਾ ਤੇਰੇ ਕੋਲ ਡਾਇਆ, ਨਾ ਤੇਰੇ ਕੋਲ ਯੂਰੀਆ, ਦਵਾਈਆਂ ਦੇ ਰੇਟ ਅਸਮਾਨ ਨੂੰ ਲੱਗ ਗਏ, ਖੇਤੀ ਅਸੀਂ ਕਰਨਾ ਕਰਨੀ ਸ਼ੱਕੂ ਨਾ। ਅੱਜ ਤੱਕ ਅਸੀਂ ਜਿਹੜਾ ਸੁਸਾਇਟੀਆਂ 'ਚ ਡਾਇਆ ਸਾਡਾ ਆਇਆ, ਉਹ ਅਸੀਂ ਧਰਨੇ ਲਾ ਲਾ ਕੇ ਲਿਆਂਦਾ, ਸਾਨੂੰ ਸੁਸਾਇਟੀਆਂ 'ਚ ਡਾਇਆ ਯੂਰੀਆ ਆਇਆ ਨਹੀਂ। ਡਾਇਆ ਜਿਹੜਾ ਪਹਿਲਾਂ ਪਹਿਲਾਂ ਨਿਕਲ ਗਿਆ ਨਿਕਲ ਗਿਆ, ਮੁੜ ਕੇ ਝੋਨਾ ਲੱਗਣ ਵੇਲੇ ਬਿਲਕੁਲ ਹੀ ਨਹੀਂ ਆਇਆ ਯੂਰੀਆ। ਉੱਥੇ ਫੇਲ ਆ ਸਰਕਾਰ, ਆਪਣੇ ਲੋੜੀਂਦੇ ਸਾਧਨ ਜੁਟਾ ਨਹੀਂ ਨਾ ਸਕੀ। ਨੰਬਰ 2 ਤੇ ਸਕੂਲਾਂ ਦਾ ਇਹ ਕਹਿੰਦੇ ਜੀ ਅਸੀਂ ਨਵਾਂ ਮਾਡਲ ਲੈ ਆਂਦਾ, ਸਿੱਖਿਆ ਕ੍ਰਾਂਤੀ। ਜਿਨ੍ਹਾਂ ਸਕੂਲਾਂ 'ਚ ਸਿੱਖਿਆ ਕ੍ਰਾਂਤੀ ਇਹਨਾਂ ਦੇ ਬੋਰਡ ਲੱਗੇ ਆ, ਤੁਸੀਂ ਕੈਮਰਾ ਲੈ ਕੇ ਜਾਇਓ, ਉਹਨਾਂ ਸਕੂਲਾਂ 'ਚ ਟੀਚਰ ਚੈੱਕ ਕਰਕੇ ਆਓ ਕਿੰਨੇ ਆ।
ਅੱਛਾ, ਮਤਲਬ ਹੁਣ
ਨਹੀਂ, ਮੇਰੀ ਗੱਲ ਪੂਰੀ ਹੋਣਾ, ਉੱਥੇ ਕੰਧਾਂ ਨੇ ਪੜਾਉਣਾ, ਬੱਚਿਆਂ ਨੂੰ ਪੜਾਉਣ ਨੂੰ ਟੀਚਰ ਚਾਹੀਦੇ ਆ ਨਾ। ਕੋਈ ਗੱਲ ਆ ਗਈ ਨਾ ਵੀ ਅੱਗਾ ਦੌੜ ਤੇ ਪਿੱਛਾ ਚੌੜ। ਸਰਕਾਰੀ ਹਸਪੀਟਲ ਕੀ ਹਾਲ ਹੈ ਉਹਨਾਂ ਦੇ ਵਿੱਚ? ਇੱਕ ਡਾਕਟਰੀ ਕਰਾਉਣ ਜਾਣਾ ਹੋਵੇ ਪ੍ਰਾਈਵੇਟ ਹਸਪੀਟਲ ਦੇ ਵਿੱਚ, ਉਹ ਇੱਕੋ ਥਾਂ ਤੋਂ ਸਾਰਾ ਕੁਝ ਹੋ ਜਾਂਦਾ। ਜੇ ਸਰਕਾਰੀ ਚੋਂ ਕਰਾਉਣਾ, 10 ਤਰ੍ਹਾਂ ਦੀਆਂ ਪਰਚੀਆਂ ਕੱਟ ਹੁੰਦੀਆਂ, 10 ਡਾਕਟਰਾਂ ਕੋਲ ਜਾਣਾ ਪੈਂਦਾ, ਫਿਰ ਵੀ ਉਹ ਇੱਕ ਦਿਨ ਕੰਪਲੀਟ ਨਹੀਂ ਹੁੰਦਾ।
ਅੱਛਾ, ਆਪਾਂ ਹੁਣ ਲੈਂਡ ਪੂਲਿੰਗ ਵਾਲੇ ਪਾਸੇ ਨੂੰ ਆਈਏ।
ਉਹੀ ਮੈਂ ਦੱਸਣ ਲੱਗਾ,
ਹੁਣ ਇਹ ਭਗਵੰਤ ਮਾਨ ਸਰਕਾਰ ਵੱਲੋਂ ਕੀ ਯੂ ਟਰਨ ਮਾਰਿਆ ਜਾਊਗਾ?
ਯੂ ਟਰਨ ਵੱਜੂਗਾ, ਮਰਵਾਵਾਂਗੇ। ਇਸੇ ਤਰ੍ਹਾਂ ਤੀਜਾ ਅਦਾਰਾ ਤੁਹਾਡਾ ਬਿਜਲੀ ਮਹਿਕਮਾ, ਉਹਦੇ ਵਿੱਚ ਕਿੰਨੇ 50 50 50 60 60 ਮੁਲਾਜ਼ਮ ਇੱਕ ਸਬ ਸਟੇਸ਼ਨ 'ਚ ਹੁੰਦੇ ਸੀ, ਤੇ ਅੱਜ 4 4 3 3 ਆ, ਉਹ ਵੀ ਪ੍ਰਾਈਵੇਟ। ਪਿੱਛੇ ਦਾ ਸਾਰਾ ਕੁਝ ਫੇਲ ਹੋ ਗਿਆ। ਅੱਗੇ ਜਿਹੜੀ ਤੂੰ ਲੈਂਡ ਪੂਲਿੰਗ ਲੈ ਕੇ ਆ ਰਿਹਾ, ਡਿਵੈਲਪਮੈਂਟ ਦੀ ਪਾਲਿਸੀ, ਉਹਨੂੰ ਕੀ ਕਰੇਗਾ? ਲੁਧਿਆਣੇ ਦਾ ਪਰਲਾ ਪਾਸਾ ਚੱਲ ਜਾਓ, ਸਾਡੇ ਵਾਲਾ ਪਾਸਾ ਆ ਜਾਓ, ਤੁਸੀਂ ਫਿਲੌਰ ਆ ਜਾਓ। ਫਿਲੌਰ ਦੇ ਚਾਰ ਚੁਫੇਰੇ ਇੱਕ ਪਾਸੇ ਨੰਗਲ ਪਿੰਡ ਹੈ, ਇੱਕ ਪਾਸੇ ਜੰਗਲ ਆ ਜੰਗਲਾਤ ਮਹਿਕਮੇ ਦਾ, ਤੇ ਮੂਹਰੇ ਗੜਾ ਪਿੰਡ ਆ ਗਿਆ। ਫਿਲੌਰ ਕਿਸੇ ਪਾਸੇ ਨੂੰ ਵੀ ਨਹੀਂ ਵਧਿਆ। ਜਿੰਨੀ ਕੁ ਲੋੜ ਸੀ ਵਪਾਰੀਆਂ ਨੇ ਜਾਂ ਦੁਕਾਨਦਾਰਾਂ ਨੇ ਬਾਹਰਲਿਆਂ ਪਿੰਡਾਂ 'ਚ ਜਾ ਕੇ ਫਿਲੌਰ ਤੋਂ ਬਾਹਰ ਨਿਕਲ ਕੇ ਜ਼ਮੀਨਾਂ ਖਰੀਦ ਕੇ ਉਹਨੇ ਆਪਣੀ ਡਿਵੈਲਪਿੰਗ ਕਰ ਲਈ ਆ, ਉਹ ਤੇ ਭਗਵੰਤ ਮਾਨ ਤੋਂ ਨਹੀਂ ਹੋਣੀ ਉਹ। ਹੁਣ ਚੱਲ ਜਾਓ ਲੁਧਿਆਣੇ ਦੇ ਪਰਲੇ ਪਾਸੇ, ਵੇਰਕਾ ਚੌਂਕ ਤੋਂ ਲੈ ਕੇ ਜਿਹੜੀਆਂ ਬਾਹਰ ਨੂੰ ਸੜਕਾਂ ਨਿਕਲਦੀਆਂ, ਤਿੰਨ ਚਾਰ ਸੜਕਾਂ ਤੇ ਚੱਲ ਜਾ, 5 ਕਿਲੋਮੀਟਰ ਤੋਂ ਬਾਅਦ ਪਰੇ ਡਿਵੈਲਪਿੰਗ ਹੈ ਨਹੀਂ। ਜਿਹੜੀਆਂ ਪਹਿਲੀਆਂ ਕਲੋਨੀਆਂ ਬਣੀਆਂ ਖਾਲੀ ਪਈਆਂ, ਉਹ ਹੁਣ ਤੁਹਾਡੇ ਤੋਂ ਪਹਿਲੀ ਜਿਹੜੀ 2000 ਜ਼ਮੀਨ ਅਕਵਾਇਰ ਕੀਤੀ ਆ, ਉਹ ਤਾਂ ਹਾਲੇ ਤੇ ਵਸਾ ਨਹੀਂ ਹੋਈ। 65,000 ਏਕੜ ਇਕੱਠਾ ਕਰਕੇ ਕਿਹੜੀ ਮਾਂ ਦੇ ਫੁੱਫੜ ਲਿਆ ਕੇ ਬਿਠਾ ਲੈਣੇ ਨੇ?
ਭਗਵੰਤ ਮਾਨ ਸਾਹਿਬ ਨੂੰ ਕੁਝ ਕਹਿਣਾ ਚਾਹੋਗੇ ਲੈਂਡ ਪੂਲਿੰਗ ਨੂੰ ਲੈ ਕੇ ਜੀ?
ਉਹਨੇ ਇੱਕੋ ਗੱਲ ਕਹਿੰਦੇ ਆ ਵੀ ਸਾਡੇ ਪੰਜਾਬ ਦੇ ਨਾ ਜੇ ਕੋਈ ਸਾਡਾ ਮਾਲਾ ਥਾਂ ਦੱਬ ਜਾਵੇ ਜਾਂ ਸਾਡਾ ਬੰਨਾ ਮਰ ਜਾਵੇ, ਅਸੀਂ ਕਹੀ ਮਾਰ ਕੇ ਬੰਦਾ ਮਾਰਦੇ ਸਾਡੇ ਲੋਕ ਪੰਜਾਬ ਦੇ। ਤੂੰ ਤਾਂ ਖੇਤਾਂ ਦੇ ਖੇਤ ਅਕਵਾਇਰ ਕਰਨ ਲੱਗਾ, ਤੈਨੂੰ ਇਹਦਾ ਹਰਜਾਨਾ ਬਹੁਤ ਵੱਡਾ ਭੁਗਤਣਾ ਪਊ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਤਾਂ ਹੋਰ ਵੀ ਇੱਥੇ ਕਿਸਾਨ ਵੀਰ ਨੇ, ਕਿਸਾਨਾਂ ਦੇ ਨਾਲ ਆ ਸੰਤੋਖ ਸਿੰਘ ਸੰਧੂ ਸਾਹਿਬ ਨੇ। ਸੰਧੂ ਸਾਹਿਬ, ਲੈਂਡ ਪੂਲਿੰਗ ਨੂੰ ਲੈ ਕੇ ਕੀ ਕਹੋਗੇ ਜੀ ਤੁਸੀਂ? ਇਹ ਭਗਵੰਤ ਮਾਨ ਸਾਹਿਬ ਕਹਿੰਦੇ ਪਾਲਿਸੀ ਲੋਕਾਂ ਲਈ ਫਾਇਦੇਮੰਦ ਹੈ ਜੀ, ਤੁਸੀਂ ਅੱਜ ਕਾਲੀਆਂ ਝੰਡੀਆਂ ਲਾ ਕੇ ਵਿਰੋਧ ਕਰ ਰਹੇ ਹੋ।
ਜੇ ਇੰਨੀ ਪਾਲਿਸੀ ਫਾਇਦੇਮੰਦ ਸੀ, ਭਗਵੰਤ ਮਾਨ ਨੂੰ ਐਸਕੇਐਮ ਨੇ 18 ਤਰੀਕ ਨੂੰ ਸੱਦਾ ਦਿੱਤਾ ਸੀ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਸੱਦਾ ਦਿੱਤਾ ਸੀ ਵੀ ਇਹ ਪਾਲਿਸੀ ਲਿਖਤੀ ਅਸੀਂ ਚਾਰ ਮਸਲੇ ਇਹਨਾਂ ਨੂੰ ਪੰਜਾਬ ਦੇ ਦਿੱਤੇ ਸੀ ਤੇ ਇਹਨਾਂ ਮਸਲਿਆਂ ਦੇ ਉੱਤੇ ਗੱਲ ਕਰੋ, ਪਰ ਬਾਕੀ ਸਾਰੀਆਂ ਲਗਭਗ ਪੋਲੀਟੀਕਲ ਪਾਰਟੀਆਂ ਆ ਗਈਆਂ ਤੇ 11 ਪਾਰਟੀਆਂ ਜਿਹੜੀਆਂ ਆਈਆਂ ਤੇ ਭਗਵੰਤ ਮਾਨ ਦੀ ਪਾਰਟੀ ਜਿਹੜੀ ਉਹ 'ਚ ਹਾਜ਼ਰ ਨਹੀਂ ਹੋਈ। ਜੇ ਇੰਨੀ ਪਾਲਿਸੀ ਵਧੀਆ ਸੀ, ਉੱਥੇ ਇਹਨਾਂ ਨੂੰ ਬੁਲਾਇਆ ਸੀ, ਇਹਨਾਂ ਦੇ ਰੋੜੇ ਨੂੰ ਅਸੀਂ ਘਰ ਜਾ ਕੇ ਕਹਿ ਕੇ ਸੱਦਾ ਪੱਤਰ ਦੇ ਕੇ ਆਏ। ਉਦੋਂ ਲੋਕਾਂ ਨੂੰ ਸਮਝਾਉਂਦੇ ਨੇ, ਮੀਡੀਆ ਸਾਰਾ ਉੱਥੇ ਸੀ, ਨਾਲੇ ਮਤਲਬ ਲੋਕਾਂ ਨੂੰ ਪਤਾ ਲੱਗ ਜਾਂਦਾ। ਹੁਣ ਵੀ ਅਸੀਂ ਇਹਨਾਂ ਨੂੰ ਚੈਲੰਜ ਕਰਦੇ ਹਾਂ, ਤੁਹਾਡਾ ਇੱਕ ਵੀ ਐਮਐਲਏ, ਤੁਹਾਡਾ ਇੱਕ ਵੀ ਮਿਨਿਸਟਰ, ਤੁਸੀਂ ਭਗਵੰਤ ਮਾਨ ਜਿਹੜੇ ਮਰਜ਼ੀ ਕਿਸਾਨ ਲੀਡਰ ਨਾਲ ਤੁਸੀਂ ਗੱਲ ਕਰ ਲਓ, ਮੀਡੀਆ ਵਾਲਿਆਂ ਨੂੰ ਬੁਲਾ ਲਓ, ਤੁਸੀਂ ਸਾਨੂੰ ਉਹਦੇ ਫਾਇਦੇ ਦੱਸ ਦਿਓ, ਉਹਦੇ ਕੀ ਫਾਇਦੇ ਆ, ਅਸੀਂ ਤੁਹਾਨੂੰ ਦੱਸ ਦੇਵਾਂਗੇ ਨੁਕਸਾਨ ਕੀ ਆ। ਇਸ ਕਰਕੇ ਅਸੀਂ ਸਮਝਦੇ ਹਾਂ ਇਹ ਲੋਕਾਂ ਦੇ ਹੱਕ ਦੀ ਨਹੀਂ, ਇਹ ਜੋਕਾਂ ਦੇ ਹੱਕ ਦੀ ਹੈ ਪਾਲਿਸੀ। ਇਹਨੂੰ ਕਿਸੇ ਕੀਮਤ ਤੇ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ।
ਯੂ ਟਰਨ ਮਾਰਨਾ ਪਊਗਾ ਭਗਵੰਤ ਮਾਨ ਸਰਕਾਰ ਨੂੰ।
ਦੇਖੋ, ਬਹੁਤ ਵਾਰੀ ਇਹਨੇ ਯੂ ਟਰਨ ਮਾਰਿਆ, ਆ ਵੀ ਮਾਰੇਗਾ, ਆ ਵੀ ਥੁੱਕ ਕੇ ਚੱਟੇਗਾ। ਆ ਮੇਰੀ ਗੱਲ ਨੋਟ ਕਰ ਲਿਓ, ਮੀਡੀਆ ਤੇ ਮੈਂ ਗੱਲ ਕਹਿਣਾ, ਜੇ ਭਗਵੰਤ ਮਾਨ ਨੇ ਇਹ ਪਾਲਿਸੀ ਨਾ ਵਾਪਸ ਲਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਕਬਰ ਦੇ ਵਿੱਚ ਆਖਰੀ ਕਿੱਲ ਹੋਏਗਾ।